ਜਸਪ੍ਰੀਤ ਦੇ ਪਰਿਵਾਰ ਨੇ ਅਬੋਹਰ ਵਿੱਚ ਕੱਪੜਾ ਕਾਰੋਬਾਰੀ ਦੇ ਕਤਲ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੇ ਗਏ ਇਨਕਾਊਂਟਰ ਤੇ ਸਵਾਲ ਉਠਾਏ। ਇਸ ਦੇ ਵਿਰੋਧ ਵਿੱਚ ਪਰਿਵਾਰ ਅੱਜ ਰਾਜਪੁਰਾ ਦੇ ਐਸਡੀਐਮ ਨੂੰ ਮਾਮਲੇ ਦੀ ਨਿਰਪੱਖ ਜਾਂਚ ਲਈ ਇੱਕ ਮੰਗ ਪੱਤਰ ਦੇਵੇਗਾ। ਭਾਰੀ ਬਾਰਿਸ਼ ਵਿੱਚ ਵੀ ਪਰਿਵਾਰ ਨੇ ਧਰਨਾ ਦੇਣ ਦਾ ਐਲਾਨ ਕੀਤਾ। ਪਿੰਡ ਵਾਸੀ ਵੱਡੀ ਗਿਣਤੀ ਵਿੱਚ ਪਹੁੰਚੇ। ਅਬੋਹਰ ਵਿੱਚ ਕੱਪੜਾ ਕਾਰੋਬਾਰੀ ਸੰਜੀਵ ਕੁਮਾਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਵਿੱਚ ਅਬੋਹਰ ਪੁਲਿਸ ਨੇ ਪਟਿਆਲਾ ਜ਼ਿਲ੍ਹੇ ਦੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਪਟਿਆਲਾ ਜ਼ਿਲ੍ਹੇ ਦੇ ਪਿੰਡ ਮਰਦਪੁਰ ਦਾ ਰਹਿਣ ਵਾਲਾ ਜਸਪ੍ਰੀਤ ਸਿੰਘ, ਜਿਸ ਦੀ ਉਮਰ ਲਗਭਗ ਪੱਚੀ ਸਾਲ ਦੱਸੀ ਜਾਂਦੀ ਹੈ, ਅਤੇ ਪਰਿਵਾਰ ਨੇ ਦੱਸਿਆ ਕਿ ਬੀਤੀ ਰਾਤ ਡੇਢ ਵਜੇ ਦੇ ਕਰੀਬ ਪੱਚੀ ਤੋਂ ਤੀਹ ਲੋਕ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਅਤੇ ਉਹਨਾਂ ਨਾਲ ਗਾਲੀ ਗਲੋਚ ਕੀਤੀ ਅਤੇ ਉਹਨਾਂ ਦੇ ਪੁੱਤਰ ਜਸਪ੍ਰੀਤ ਸਿੰਘ ਨੂੰ ਚੁੱਕ ਕੇ ਆਪਣੇ ਨਾਲ ਲੈ ਗਏ। ਉਹਨਾਂ ਕਿਹਾ ਕਿ ਉਹਨਾਂ ਦੇ ਘਰ ਆਏ ਲੋਕਾਂ ਨੇ ਪਹਿਲਾਂ ਜਸਪ੍ਰੀਤ ਦੀ ਕੁੱਟਮਾਰ ਕੀਤੀ ਅਤੇ ਫਿਰ ਉਸ ਨੂੰ ਆਪਣੇ ਨਾਲ ਲੈ ਗਏ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਦਲਿਤ ਭਾਈਚਾਰੇ ਵਿੱਚ ਭਾਰੀ ਗੁੱਸਾ ਹੈ। ਉਹਨਾਂ ਕਿਹਾ ਕਿ ਪੁਲਿਸ ਨੇ ਪਹਿਲਾਂ ਉਸਦੇ ਪੁੱਤਰ ਨੂੰ ਚੁੱਕਿਆ ਅਤੇ ਫਿਰ ਉਸ ਨੂੰ ਇੱਕ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ, ਜਿਸ ਦੀ ਜਾਂਚ ਲਈ ਉਹ ਪੰਜਾਬ ਦੇ ਰਾਜਪਾਲ ਨੂੰ ਇੱਕ ਮੰਗ ਪੱਤਰ ਦੇਣਗੇ ਅਤੇ ਵਿਰੋਧ ਵਿੱਚ ਅੱਜ ਰਾਜਪੁਰਾ ਵਿੱਚ ਚੌਂਕ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਭਾਰੀ ਮੀਂਹ ਕਾਰਨ ਇਹ ਮੰਗ ਪੱਤਰ ਪਰਿਵਾਰ ਵੱਲੋਂ ਰਾਜਪੁਰਾ ਦੇ ਐਸਡੀਐਮ ਦਫ਼ਤਰ ਨੂੰ ਦਿੱਤਾ ਜਾਵੇਗਾ। ਇਸ ਸਬੰਧ ਵਿੱਚ ਪੁਲਿਸ ਨੇ ਕਿਹਾ ਕਿ ਜਸਪ੍ਰੀਤ ਨੇ ਸਰੋਤਿਆਂ ਨੂੰ ਭੱਜਣ ਵਿੱਚ ਮਦਦ ਕੀਤੀ ਸੀ ਅਤੇ ਜਦੋਂ ਉਹ ਉਹਨਾਂ ਨੂੰ ਨਿਸ਼ਾਨਦੇਹੀ ਲਈ ਹਥਿਆਰ ਬਰਾਮਦ ਕਰਨ ਲਈ ਲੈ ਕੇ ਗਈ ਤਾਂ ਉਹਨਾਂ ਨੇ ਪੁਲਿਸ ਤੇ ਗੋਲੀਬਾਰੀ ਕੀਤੀ ਅਤੇ ਜਵਾਬੀ ਗੋਲੀਬਾਰੀ ਦੌਰਾਨ ਜਸਪ੍ਰੀਤ ਅਤੇ ਇੱਕ ਹੋਰ ਨੌਜਵਾਨ ਦੀ ਪੁਲਿਸ ਮੁਕਾਬਲੇ ਵਿੱਚ ਗੋਲੀਆਂ ਲੱਗਣ ਕਾਰਨ ਮੌਤ ਹੋ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਪਿਛਲੇ ਦਿਨੀ ਅਬੋਹਰ ਵਿੱਚ ਹੋਏ ਇੱਕ ਵਪਾਰੀ ਦੇ ਕਤਲ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਸਰਗਰਮ ਹੈ। ਉਹੀ ਸਰਗਰਮੀ ਪੰਜਾਬ ਪੁਲਿਸ ਦਿਖਾਉਂਦੀ ਹੋਈ ਇੱਕ ਹਲਕਾ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਮਰਦਾਂਪੁਰ ਤੋਂ ਇੱਕ ਨੌਜਵਾਨ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਜਾ ਰਹੇ ਸੀਗੇ, ਤਾਂ ਉਹਨੂੰ ਰਸਤੇ ਵਿੱਚ ਇਨਕਾਊਂਟਰ ਕਰ ਦਿੱਤਾ ਗਿਆ। ਇਸ ਸੰਬੰਧ ਵਿੱਚ ਉਹਦੇ ਜਦ ਪਰਿਵਾਰ ਵਾਲਿਆਂ ਨੂੰ ਹਾਲਾਂਕਿ ਟੀਵੀ ਤੋਂ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਜੋ ਹੈ ਸੀਬੀਆਈ ਇਨਕੁਆਇਰੀ ਦੀ ਮੰਗ ਕੀਤੀ। ਅੱਜ ਇੱਥੇ ਐਸਡੀਐਮ ਆਫਿਸ ਰਾਜਪੁਰਾ ਵਿੱਚ ਪਰਿਵਾਰ ਵਾਲੇ ਤੇ ਹੋਰ ਜੋ ਉਹਨਾਂ ਦੇ ਨਾਲ ਸੀ ਰਿਸ਼ਤੇਦਾਰ, ਉਹਨਾਂ ਨੇ ਇੱਥੇ ਆ ਕੇ ਐਸਡੀਐਮ ਰਾਜਪੁਰਾ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਇਸ ਜੋ ਅ, ਬੱਚੇ ਦਾ ਕਤਲ ਹੋਇਆ, ਜਸਪ੍ਰੀਤ ਦਾ ਜੋ ਐਨਕਾਊਂਟਰ ਵਿੱਚ ਕਤਲ ਹੋਇਆ ਹੈ, ਉਸ ਦੀ ਜੋ ਹੈ ਸੀਬੀਆਈ ਇਨਕੁਆਇਰੀ ਕੀਤੀ ਜਾਵੇ। ਇਸ ਬਾਰੇ ਕੀ ਕਹਿਣਾ ਹੈ ਪਰਿਵਾਰ ਵਾਲਿਆਂ ਦਾ ਤੇ ਨਾਲ ਨਾਲ ਐਸਡੀਐਮ ਰਾਜਪੁਰਾ ਦਾ, ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇਸ ਬਾਰੇ ਉਹਨਾਂ ਦਾ ਹੋਰ ਕੀ ਕਹਿਣਾ ਹੈ।
ਸਟੇਟ ਰਾਜਪੁਰਾ ਜੀ, ਮੈਂ ਬਹੁਜਨ ਸਮਾਜ ਪਾਰਟੀ ਹਲਕਾ ਘਨੌਰ ਦਾ ਕੋਆਰਡੀਨੇਟਰ ਹਾਂ। ਜਦੋਂ ਸਾਨੂੰ ਕੱਲ੍ਹ ਇਸ ਘਟਨਾ ਬਾਰੇ ਪਤਾ ਲੱਗਿਆ, ਮੈਂ ਤੁਰੰਤ ਜੋ ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ ਐਸਐਚਓ ਅਤੇ ਐਸਐਸਪੀ ਗੁਰਮੀਤ ਸਿੰਘ ਫਾਜ਼ਿਲਕਾ ਨੇ, ਮੈਂ ਸਮਝਦਾ, ਕਤਲ ਕੀਤਾ।
ਕਿ ਕਿਸ ਘਟਨਾ ਬਾਰੇ ਮੈਨੂੰ ਘਟਨਾ ਦੱਸੋ।
ਉਸ ਦਾ ਜਦੋਂ ਟੀਵੀ ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ। ਅੱਠ ਤਰੀਕ ਦੀ ਰਾਤ ਨੂੰ ਦੋ ਵਜੇ ਦੇ ਕਰੀਬ ਇਹ ਵੀਹ ਪੱਚੀ ਬੰਦੇ ਅਣਪਛਾਤੇ ਵਿਅਕਤੀ ਵਿਅਕਤੀ ਸੀ, ਪੰਜ ਛੇ ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ, ਸੀਸੀਟੀਵੀ ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ ਐਸਐਚਓ ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦਿਏ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ, ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ? ਤੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ ਐਸਡੀਐਮ ਦੇ ਰਾਹੀਂ ਵੀ ਇੱਕ ਸੌ ਤਿੰਨ ਐਫ ਆਈ ਧਾਰਾ ਤੇ ਇੱਕ ਸੌ ਤਿੰਨ ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ। ਹਾਂਜੀ, ਬੀਐਨਐਸ ਐਕਟ। ਤੋ ਸੈਕੰਡਲੀ, ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ ਐਸਸੀ ਐਸਟੀ ਐਕਟ ਵੀ ਲੱਗਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ, ਉਸਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਐਸਐਚਓ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਜੇਕਰ ਇਹਨਾਂ ਦੀ ਕੋਈ ਗੱਲ ਨਹੀਂ ਸੁਣੇਗਾ, ਬਹੁਜਨ ਸਮਾਜ ਪਾਰਟੀ ਇਹਨਾਂ ਦੀ ਗੱਲ ਸੁਣੇਗੀ ਔਰ ਵੱਡੇ ਪੈਮਾਨੇ ਤੇ ਅਸੀਂ ਜੱਦੋ-ਜਹਿਦ ਕਰਾਂਗੇ, ਲੜਾਈ ਲੜਾਂਗੇ, ਆਪਣੇ ਹੱਕਾਂ ਦੀ ਲੜਾਈ ਲੜਾਂਗੇ।
ਤੁਸੀਂ ਮੈਮੋਰੈਂਡਮ ਦੇ ਰਹੇ ਹੋ, ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਇਸ
ਸਾਡੀ ਮੰਗ ਇਹ ਆ, ਐਸਐਸਪੀ ਫਾਜ਼ਿਲਕਾ, ਐਸਐਚਓ ਅਬੋਹਰ ਅਤੇ ਉਸਕੀ ਟੀਮ ਦੇ ਖਿਲਾਫ ਮੁਕੱਦਮਾ ਅਧੀ ਮੁਕੱਦਮਾ ਦਰਜ ਹੋਣਾ ਚਾਹੀਦਾ। ਇੱਕ ਸੌ ਤਿੰਨ F I B N S act ਦੇ ਤਹਿਤ ਕਤਲ ਦਾ ਕੇਸ ਬਣਦਾ। ਸਾਨੂੰ ਨਹੀਂ ਪਤਾ, ਉਹ ਤਾਂ ਜੋ ਮਰਜ਼ੀ ਕਹੀ ਜਾਣ, ਮਰਿਆ ਤਾਂ ਉਹਨਾਂ ਦੀ ਹਿਰਾਸਤ ਦੇ ਵਿੱਚ, ਕਿਵੇਂ ਮਾਰਿਆ ਕਿਵੇਂ ਨਹੀਂ ਮਾਰਿਆ ਉਹ ਤਾਂ ਉਹਨਾਂ ਨੂੰ ਪਤਾ, ਉਹ ਆਪ ਦੱਸਣਗੇ। ਨੰਬਰ ਦੋ, ਸੀਬੀਆਈ ਦੀ ਇਨਕੁਆਇਰੀ ਹੋਵੇ। ਨੰਬਰ ਤਿੰਨ, ਪੀਜੀਆਈ ਤੋਂ ਇਸ ਦਾ ਦੁਬਾਰਾ ਜੇ ਪੋਸਟਮਾਰਟਮ ਹੋ ਗਿਆ ਵੱਖਰੀ ਗੱਲ ਹੈ, ਪੀਜੀਆਈ ਦੇ ਵਿੱਚ ਇਹਦਾ ਪੋਸਟਮਾਰਟਮ ਹੋਵੇ। ਲਾਸ਼ ਇੱਥੇ ਆਣੀ ਚਾਹੀਦੀ, ਅਸੀਂ ਲਾਸ਼ ਲੈਣ ਵੀ ਨਹੀਂ ਜਾਂਦੇ ਹਾਂ।
ਜੇ ਅ, ਤੁਹਾਡੀ ਜਿਹੜੀ ਡਿਮਾਂਡ ਗਵਰਨਰ ਤੱਕ ਪਹੁੰਚਾ ਰਹੇ ਹੋ, ਜੇ ਨਹੀਂ ਮੰਨੀ ਜਾਂਦੀ, ਕੋਈ ਟਾਈਮ ਬਾਉਂਡ ਵੀ ਕੋਈ ਟਾਈਮ ਬਾਉਂਡ ਵੀ ਕਰੇ, ਉਸ ਤੋਂ ਬਾਅਦ ਹਾਈ ਕੋਰਟ ਜਾਣ ਦੀ ਸੰਭਾਵਨਾ
ਨਹੀਂ ਮੰਨੀ। ਨਹੀਂ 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 ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਗੱਲ ਮੰਨੀ ਜਾਏਗੀ। ਅਸੀਂ ਫਿਰ ਵੱਡੇ ਪੈਮਾਨੇ ਤੇ ਟਰੱਕ ਭਰ ਕੇ, ਗੱਡੀਆਂ ਭਰ ਕੇ ਕੂਚ ਕਰਾਂਗੇ। ਡੈਮੋਕ੍ਰੇਸੀ ਆ, ਅਸੀਂ ਲੋਕਾਂ ਦੇ ਨੁਮਾਇੰਦੇ ਆ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਖੜੇ ਆ। ਇੱਥੇ ਕਿਸਾਨ ਯੂਨੀਅਨ ਦੇ ਲੋਕ ਵੀ ਖੜੇ ਆ, ਸਾਡੇ ਪਰਮਜੀਤ ਸਿੰਘ ਮੱਟੂ ਸਾਹਿਬ ਇਹ ਇਹ ਵੀ ਖੜੇ ਆ, ਮੂਲ ਨਿਵਾਸੀ ਫਰੰਟ ਦੇ ਸਾਰੇ ਬੰਦੇ ਉਰੇ, ਪਾਰਟੀ ਦੇ ਦੂਜੀ ਪਾਰਟੀਆਂ ਵੀ ਸਾਡੇ ਨਾਲ ਸਪੋਰਟ ਕਰ ਰਹੀਆਂ ਵੀ ਸਾਡਾ ਮੁੱਦਾ ਗਲਤ ਨਹੀਂ ਹੈ। ਤਾਂ ਮੇਰਾ ਕਹਿਣ ਤੋਂ ਭਾਵ ਹੈ, ਹਰ ਪਾਰਟੀ ਚਾਹੁੰਦੀ ਆ ਵੀ ਫੇਅਰ ਐਂਡ ਜਸਟ ਇਨਕੁਆਰੀ ਹੋਣੀ ਚਾਹੀਦੀ, ਸੀਬੀਆਈ ਕੀ ਇਨਕੁਆਰੀ ਹੋਣੀ ਚਾਹੀਦੀ, ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਹੋਣੀ ਚਾਹੀਦੀ।
ਕੀ ਕੀ ਗੱਲ ਹੋਈ ਸੀ ਉਦੋਂ?
ਰਾਤ ਨੂੰ ਆਏ ਜੀ ਬੰਦੇ
ਕਿਹੜੀ ਤਰੀਕ?
ਕਿਹੜੀ ਤਰੀਕ ਨੂੰ ਜੀ?
ਵੀਹ ਪੱਚੀ ਸੱਤ ਤਰੀਕ ਦੀ, ਸੱਤ ਤਰੀਕ ਦੀ ਇੱਕ ਡੇਢ ਵਜੇ ਆਏ ਜੀ।
ਠੀਕ ਹੈ। ਅੱਛਾ।
ਅੱਜ ਸੁੱਤੇ ਪਏ ਦਰਵਾਜ਼ਾ ਤੋੜਦਾ ਜੀ ਸਾਡਾ।
ਅੱਛਾ।
ਜਸਪ੍ਰੀਤ ਨੂੰ ਵੀ ਫੜਿਆ, ਮੈਨੂੰ ਵੀ ਫੜਿਆ, ਮੇਰੀ ਬੇਟੀ ਨੂੰ ਵੀ ਫੜਿਆ ਇਹਨਾਂ ਨੇ। ਫਿਰ ਗੁਆਂਢੀਆਂ ਨੂੰ ਰੌਲਾ ਪੈ ਗਿਆ, ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ ਵੀ ਤੁਹਾਨੂੰ ਲੈ ਜਾਂਗੇ। ਸਾਨੂੰ ਪੁੱਛਿਆ ਵੀ ਹਾਂ ਦੱਸੋ ਕਿਆ ਗੱਲ ਆ, ਕੋਈ ਗੱਲ ਤਾਂ ਹੋਣੀ ਚਾਹੀਦੀ ਹੈ, ਵਿਕਾਸ ਵਾਸਤੇ ਲੈ ਜਾਣਾ, ਕਰੇ ਪਟਿਆਲਾ ਪਤਾ ਲੱਗੇਗਾ ਤੁਹਾਨੂੰ।
ਅੱਛਾ।
ਫਿਰ ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਹੁਣ ਪੁਲਿਸ ਵਾਲੇ ਸੀਗੇ ਜਾਂ ਕੌਣ?
ਫਿਰ ਗੋ ਪਤਾ ਨਹੀਂ ਜੀ ਮੈਨੂੰ ਪੁਲਿਸ ਵਾਲੇ ਕੋ ਕੌਣ ਜੀ।
ਤੁਸੀਂ ਤਾਂ ਤੁਸੀਂ ਪੁੱਛਿਆ ਉਹਨਾਂ ਨੂੰ?
ਬਿਨਾਂ ਵਰਦੀ ਸੀ ਜਾਂ ਵਰਦੀ ਸੀਗੇ?
ਵ- ਵਰਦੀਆਂ ਵਾਲੇ ਵੀ ਤੇ ਦੋ ਤਿੰਨ ਦੋ ਤਿੰਨ ਇਤਰੀ ਦੇ ਕਾਫੀ ਦੂਈ ਕੱਪੜਿਆਂ ਵਾਲੇ ਸਾਦੇ।
ਅੱਛਾ ਜੀ। ਦੱਸਿਆ ਉਹਨਾਂ ਨੇ ਕਿਉਂ ਲੈ ਕੇ ਜਾ ਰਹੇ ਹੈ?
ਨਹੀਂ ਜੀ, ਕੁਛ ਨਹੀਂ ਦੱਸਿਆ। ਬੇਟੇ ਨੇ ਪੁੱਛਿਆ, ਉਹਨੂੰ ਵੀ ਦੱਸਿਆ, ਸਾਨੂੰ ਵੀ ਦੱਸਿਆ, ਕੁਛ ਨਹੀਂ ਦੱਸਿਆ।
ਅੱਛਾ।
ਕਰੇ ਪਟਿਆਲਾ ਪਤਾ ਲੱਗ ਜੇਗਾ।
ਨਹੀਂ, ਫਿਰ ਬਾਅਦ 'ਚ ਤੁਹਾਨੂੰ ਕੀ ਪਤਾ ਲੱਗਿਆ ਜਦੋਂ ਇਹ ਉਹ ਪਤਾ ਲੱਗਿਆ ਵੀ?
ਇਹ ਤਾਂ
ਅਸੀਂ ਤਾਂ ਨਿਊਜ਼ 'ਚ ਦੇਖਿਆ ਜੀ।
ਹਾਂਜੀ।
ਖਬਰਾਂ 'ਚ ਦੇਖਿਆ ਜੀ ਇਹਨਾਂ ਨੇ
ਕੀ ਪਤਾ ਲੱਗਿਆ ਖਬਰਾਂ 'ਚ?
ਵੀ ਕਤਲ ਹੋ ਗਿਆ ਜੀ ਜਸਪ੍ਰੀਤ ਦਾ, ਇਸ ਤਰ੍ਹਾਂ ਖਬਰ ਆਈ। ਮੈਂ ਤਾਂ ਦੇਖਿਆ ਨਹੀਂ, ਇਹਨਾਂ ਨੇ ਦੇਖਿਆ ਜੀ।
ਨਹੀਂ, ਫਿਰ ਤੁਸੀਂ ਪੁੱਛਿਆ ਨਹੀਂ ਕਿਸੇ ਪੁਲਿਸ ਅਧਿਕਾਰੀ ਤੋਂ ਵੀ ਤੁਸੀਂ ਸਾਨੂੰ ਬੱਚੇ ਲੈ ਗਏ ਸੀਗੇ, ਕੋਈ ਤੁਹਾਨੂੰ ਲਿਖਾਇਆ ਹੋਵੇ ਅਸੀਂ ਲੈ ਚੱਲੇ ਹਾਂ, ਕਿਤੇ ਲੈ ਚੱਲੇ ਹਾਂ, ਕੋਈ ਜਿਹੀ ਗੱਲਬਾਤ ਕੋਈ?
ਨਾ ਜੀ, ਦੱਸਿਆ ਹੀ ਨਹੀਂ ਹੈ ਜੀ ਕਿਸੇ ਨੇ।
ਪੜੋਸੀ ਕਿਸੇ ਤੋਂ ਸਾਈਨ ਸੁਨ ਨਹੀਂ ਕਰਵਾਏ?
ਪੜੋਸੀਆਂ ਨੇ ਸਾਰੇ, ਮੇਰੇ ਸਹੁਰਾ ਤਾਂ ਜੀ ਸਾਰੇ, ਮੇਰੇ ਦਿਓਰ ਜੇਠ ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਨੇ ਸਾਨੂੰ ਛਡਾ ਲਿਆ ਜੀ, ਬੇਟੇ ਨੂੰ ਲੈ ਗਏ ਜੀ।
ਤੇ ਹੁਣ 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 ਤੁਹਾਡੀ ਕੀ ਡਿਮਾਂਡ ਹੈ ਫਿਰ?
ਸਾਡੀ ਤਾਂ ਡਿਮਾਂਡ ਹੈ ਜੀ ਇਨਸਾਫ ਲਈ।
ਡੈੱਡ ਬੋਡੀ ਮਿਲ ਗਈ ਤੁਹਾਨੂੰ?
ਨਹੀਂ ਜੀ।
ਪਰਵਿੰਦਰ ਕੌਰ ਜੀ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਹੈ, ਜਸਪ੍ਰੀਤ ਸਿੰਘ ਜੀ ਦੀ, ਤੇ ਉਹ ਉਸ ਦੇ ਉੱਪਰ ਉਹਨਾਂ ਨੇ ਇਹ ਲਿਖਿਆ ਹੈ ਕਿ ਉਹ ਸੀਬੀਆਈ ਇਨਕੁਆਇਰੀ ਕਰਾਉਣਾ ਚਾਹੁੰਦੇ ਆ। ਉਹ ਇਹ ਮੰਗ ਪੱਤਰ ਨੂੰ ਗਵਰਨਰ ਸਾਹਿਬ ਦੇ ਕੋਲ ਭਿਜਵਾਉਣਾ ਚਾਹੁੰਦੇ ਆ, ਤੇ ਜੋ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੈ, ਉਹ ਕਰਕੇ ਭੇਜ ਦਿੱਤਾ ਜਾਏਗਾ।